ਲਓ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਗਗਨ ਕਲਾਥ ਹਾਊਸ, ਸ਼ਹਿਰ bhadaur, ਜ਼ਿਲ੍ਹਾ ਬਰਨਾਲਾ ਜੀ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ, HDFC bank ਦੇ ਬਿਲਕੁਲ ਸਾਹਮਣੇ ਦੁਕਾਨ ਆ ਜੀ, ਗਗਨ ਕਲਾਥ ਹਾਊਸ ਜੀ।
ਗਗਨ ਕਲਾਥ ਹਾਊਸ ਜੀ।
ਆਪਣਾ ਕੰਟੈਕਟ ਨੰਬਰ ਹੈਗਾ 82848।
12622, 82848 12622 ਜੀ।
1222 ਜੀ।
ਲਓ ਜੀ, ਅੱਜ ਧਮਾਕਾ ਕਰਾਂਗੇ ਪਿਓਰ ਮਸਲੀਨ ਤੇ ਨਾਲ ਫੁੱਲ ਪਿਓਰ ਦਾ ਤੇ 10 ਤਰੀਕ ਤੱਕ ਸੇਲ ਦਾ ਟਾਈਮ ਹੈਗਾ, 10 ਤਰੀਕ ਤੱਕ ਸੇਲ ਆ।
ਦੁਪੱਟਾ ਜੀ,
ਮਾਲ ਥੋੜਾ ਹੀ ਹੈ ਜੀ, ਜਲਦੀ ਜਲਦੀ ਆ ਜਾਓ। ਗਿਣਤੀ ਦਾ 500-600 ਪੀਸ ਹੀ ਆਇਆ ਜੀ, 500-600 ਪਿਓਰ ਮਸਲੀਨ ਦਾ ਤੇ ਨਾਲ ਫੁੱਲ ਪਿਓਰ ਦੁਪੱਟਾ। ਖਤਮ ਹੀ ਕਰਨਾ ਜੀ, ਜਲਦੀ ਜਲਦੀ ਆ ਜਾਓ। ਮਾਰਕੀਟ ਦੇ ਵਿੱਚ ਮਿਲਦਾ 1200, 1300, 1400 ਰੁਪਏ ਦਾ। ਆਪਾਂ ਵੀਰੇ ਕੀ ਰੇਟ ਕੱਢਣਾ ਫਿਰ?
ਆਪਾਂ ਵੀਰੇ ਅੱਧ ਤੋਂ ਅੱਧ ਰੇਟ, 1200 ਦੇ 2, 700 ਦਾ ਇੱਕ ਜੀ।
ਕੱਪੜਾ ਮਾਰਾ ਚੈੱਕ ਕਰੋ, ਪਿਓਰ ਮਸਲੀਨ ਆ, ਪਿਓਰ ਮਸਲੀਨ ਆ, ਕੋਈ ਡੀ ਨਹੀਂ, ਕੋਈ ਸੈਮੀ ਨਹੀਂ, ਫੁੱਲ ਪਿਓਰ ਮਸਲੀਨ ਤੇ ਨਾਲ ਸਾਰਾ ਧਾਗੇ ਦਾ ਕੰਮ, ਸਾਰਾ ਥ੍ਰੈਡ ਦਾ ਵਰਕ ਤੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ।
ਪਿਓਰ ਦਾ ਦੁਪੱਟਾ।
2.5 ਮੀਟਰ ਦਾ ਵੱਡਾ ਦੁਪੱਟਾ ਜੀ, ਓਕੇ ਰਿਪੋਰਟ ਆ। ਰੇਟ ਹੈਗਾ 1200 ਦੇ 2, 700 ਦਾ ਇੱਕ ਜੀ।
ਲਓ ਜੀ, ਜਿੰਨੇ ਮਰਜ਼ੀ ਲੈ ਲਿਓ, ਜਿੰਨੇ ਮਰਜ਼ੀ। ਪਹਿਲਾਂ ਤਾਂ ਜੀ ਜ਼ਰੂਰੀ ਬੇਨਤੀ ਕਰਦੇ ਆ, ਵੀਡੀਓ ਨੂੰ ਭੈਣਾਂ ਭੈਣਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੋ ਸਕੇ। ਲਓ ਜੀ, ਸੇਲ ਲੱਗ ਗਈ, 10 ਤਰੀਕ ਤੱਕ ਸੇਲ। ਕੱਪੜਾ ਆਏਗਾ ਓਕੇ ਦੀ ਰਿਪੋਰਟ, 700 ਰੁਪਏ ਦਾ ਇੱਕ ਤੇ 1400 ਦੇ 1200 ਦੇ ਦੋ।
ਨਹੀਂ ਨਹੀਂ ਵੀਰੇ, 1200 ਦੇ 2, 700 ਰੁਪਏ ਦਾ ਇੱਕ।
ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ ਜੀ।
ਵੱਡੇ ਪਣੇ ਦਾ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ, ਵੱਡੇ ਪਣੇ ਦਾ। ਰੇਟ ਹੈਗਾ 1200 ਦੇ 2, 700 ਦਾ ਇੱਕ। ਪਿਓਰ ਮਸਲੀਨ ਦਾ ਸੂਟ ਆ, ਸਾਰਾ ਧਾਗੇ ਦਾ ਵਰਕ ਆ, ਓਕੇ ਰਿਪੋਰਟ ਆ। ਮਾਰਕੀਟ 'ਚ ਮਿਲਦਾ ਤੁਹਾਨੂੰ 1200, 1300 ਦਾ ਇੱਕ। ਆਪਾਂ ਦੇਣਾ 1200 ਦੇ 2 ਤੇ 700 ਦਾ
ਇੱਕ
ਇੱਕ ਜੀ। ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ। ਆਰਡਰ ਨੰਬਰ ਹੈਗਾ 82848 12622, 82848 12622 ਜੀ।
ਦੁਪੱਟੇ ਹੈਗੇ ਚਾਦਰਾਂ ਵਰਗੇ ਖੁੱਲੇ। ਆ ਤਾਂ ਬਈ 3 ਮੀਟਰ ਦਾ ਲੱਗਦਾ ਤਾਂ ਐਡਾ ਦੁਪੱਟਾ ਯਾਰ, ਕਿਆ ਬਾਤ ਆ।
ਉਹ ਵੀਰੇ ਦੇਖ ਦੁਪੱਟੇ।
ਆਦਾ ਯਾਰ ਸੱਚੀ 3 ਮੀਟਰ ਦਾ ਦੁਪੱਟਾ, ਇਹ ਵੀ ਹੈਗਾ 1200 ਦੇ 2, 700 ਦਾ ਇੱਕ ਜੀ।
ਲਓ ਜੀ, ਕਿੱਡਾ ਵੱਡਾ ਦੁਪੱਟਾ ਜੀ, ਫੁੱਲ ਸਾਈਜ਼ ਦਾ।
ਸਕਰੀਨਸ਼ਾਟ ਕਰੀ।
ਇਹ ਵੀ ਕਰਤਾ 700 ਰੁਪਏ ਦਾ ਇੱਕ ਤੇ 1200 ਰੁਪਏ ਦੇ ਦੋ। ਜਲਦੀ ਜਲਦੀ ਭੈਣਾਂ ਪਹੁੰਚੋ ਗਗਨ ਕਲਾਥ ਹਾਊਸ ਤੇ। bhadaur ਵਾਲਿਆਂ ਦੀ ਦੁਕਾਨ ਆ ਜੀ, bhadaur ਵਾਲੇ ਆਤੀ ਕਰਾਉਂਦੇ ਆ, ਅੱਤ ਕਰਾਉਣੀ ਆਏ ਆ। bhadaur ਵਾਲਿਆਂ ਦੀ ਦੁਕਾਨ ਆ ਗਗਨ ਕਲਾਥ ਹਾਊਸ ਜੀ।
ਜਿੱਥੇ ਹੁੰਦੇ ਆ ਭੈਣ ਭਰਾਵਾਂ ਦੇ ਫਾਇਦੇ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਅੱਗੇ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੋਊ। ਦੁਪੱਟੇ ਹੈਗੇ 2.5 ਮੀਟਰ ਦੇ, ਕੋਈ ਹੈਗਾ 3 ਮੀਟਰ ਦਾ ਦੁਪੱਟਾ, ਸਾਰੇ ਵੱਡੇ ਵੱਡੇ ਦੁਪੱਟੇ ਆ ਜੀ। ਰੇਟ ਰਹੂਗਾ ਸੇਮ 1200 ਦੇ 2 ਤੇ 700 ਰੁਪਏ ਦਾ ਇੱਕ ਜੀ।
ਮਿੱਠਾ ਜਿਹਾ ਰੇਟ ਹੈ ਜੀ, ਪ੍ਰਾਈਸ ਹੈਗਾ
ਪ੍ਰਾਈਸ ਦੱਸਦਾ ਸੀ ਬੱਬੂ, ਦੱਸ ਦੇ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ bhadaur, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲਾਥ ਹਾਊਸ ਜੀ।
ਲਓ ਜੀ, ਆਰਟੀਕਲ ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਪੀਸ ਆ। ਮਾਰਕੀਟ 'ਚ ਲੈਣ ਜਾਂਦੇ ਹੋ ਤੁਸੀਂ, ਘੱਟੋ ਘੱਟ ਤੁਹਾਨੂੰ 1200 1500 ਦਾ ਮਿਲਦਾ। ਆਪਾਂ ਦੇਣੇ ਆ 1200 ਦੇ ਦੋ, 700 ਰੁਪਏ ਦਾ ਇੱਕ ਜੀ।
ਇੱਕ ਜੀ।
ਪਿਓਰ ਮਸਲੀਨ ਦੇ ਸੂਟ ਆ, ਨਾਲ ਫੁੱਲ ਪਿਓਰ ਦੇ ਦੁਪੱਟੇ ਆ, ਵੱਡੇ ਬਣੇ ਦੇ ਦੁਪੱਟੇ ਆ।
700 ਰੁਪਏ ਦਾ ਇੱਕ ਜੀ, ਦੋ ਦਵਾਂਗੇ। ਲਓ ਜੀ, ਐਡਰੈਸ ਨੋਟ ਕਰ ਲਓ, ਸ਼ਹਿਰ bhadaur, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲਾਥ ਹਾਊਸ ਜੀ।
ਲਓ ਜੀ,
ਲਓ ਜੀ, ਚੱਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸਾਰੇ ਭੈਣ ਭਰਾ ਹੋਣਗੇ ਫੁੱਲ ਫਾਇਦੇ। ਰੇਟ ਰਹੂਗਾ ਸੇਮ 1200 ਦੇ ਦੋ ਤੇ 700 ਰੁਪਏ ਦਾ ਇੱਕ ਜੀ।
ਲਓ ਜੀ, ਪਿਓਰ ਮਸਲੀਨ ਤੇ ਸੂਟ ਆ ਗਏ ਜੀ, ਥ੍ਰੈਡ ਵਰਕ ਦਾ ਹੋਇਆ ਹੋਇਆ ਕੰਮ ਜੀ, ਨਾਲ ਲੱਗੇ ਹੋਏ ਫੁੱਲ ਪਿਓਰ ਦੇ ਦੁਪੱਟੇ 2.5 2.5 ਮੀਟਰ ਦੇ ਜੀ।
ਵੱਡੇ ਬਣੇ ਦੇ ਦੁਪੱਟੇ ਜੀ, ਵੱਡੇ ਬਣੇ ਦੇ 2.5 2.5 ਮੀਟਰ ਦੇ ਦੁਪੱਟੇ ਹੋਣਗੇ।
ਵੱਡੇ ਪਣੇ ਦੇ ਜੀ, ਵੱਡੇ ਪਣੇ ਦੇ
ਸਟਾਕ ਹੈਗਾ ਫੁੱਲ, ਜਿੰਨਾ ਮਰਜ਼ੀ ਸਟਾਕ ਲੈ ਲਿਓ, ਫੁੱਲ ਸਟਾਕ ਅਵੇਲੇਬਲ ਆ ਜੀ। ਗਗਨ ਕਲਾਥ ਹਾਊਸ ਸ਼ਹਿਰ bhadaur ਜਿੱਥੇ ਲੱਗਿਆ। ਆ ਵੀ ਬੜਾ ਵੱਡਾ ਦੁਪੱਟਾ ਲੱਗਿਆ, 3-3 ਮੀਟਰ ਦੇ ਦੁਪੱਟੇ ਲਵਾ ਦੇ ਬਾਈ ਅੱਜ ਦੀ।
3-3 ਮੀਟਰ ਦੇ ਵੀਰੇ।
ਆਲਾ ਯਾਰ, ਤੁਸੀਂ ਕਮਾਲ ਹੀ ਕਰਤੀ, ਇਹ ਇੰਨੇ ਏਡੇ ਦੁਪੱਟੇ ਤਾਂ ਕਿਸੇ ਦੁਕਾਨ ਤੇ ਨਹੀਂ ਹੋਣੇ।
ਹੈਗੇ ਆ ਬਈ, ਗਗਨ ਕਲਾਥ ਹਾਊਸ ਵਾਲਿਆਂ ਦੇ ਹੈਗੇ ਆ।
ਹਾਂਜੀ, ਆਪਣੇ ਤਾਂ ਹੈਗੇ ਬਾਈ ਯਾਰ 3-3 ਮੀਟਰ ਆ ਵੀ 3 ਮੀਟਰ ਦਾ ਦੁਪੱਟਾ, ਰੇਟ ਹੈਗਾ 700 ਦਾ ਇੱਕ ਤੇ 1200 ਦੇ।
ਉਹ 100 ਦੇ ਦੋ ਜੀ।
ਖੜ ਜਾ, ਕਲਰ ਖੋਲ ਲੈਂਦੇ ਬਈ।
ਖੋਲ ਲੈਂਦੇ ਬਾਈ, ਖੋਲ ਲੈਂਦੇ ਬਾਈ ਦੀ ਆਪ ਪਸੰਦ ਆ।
ਆਹ ਦੇਖੋ ਜੀ ਕਲਰ, ਫੁੱਲ ਪਿਓਰ ਮਸਲੀਨ ਤੇ ਨਾਲ ਫੁੱਲ ਪਿਓਰ ਦੇ।
ਲਓ ਜੀ, ਪਿਓਰ ਮਸਲੀਨ ਦੇ
ਦੁਪੱਟੇ ਵੱਡੇ ਬਣੇ ਦੇ ਜੀ, ਵੱਡੇ ਬਣੇ ਦੇ ਦੁਪੱਟੇ ਆ।
ਦੁਪੱਟੇ।
ਰੇਟ ਹੈਗਾ 1200 ਦੇ ਦੋ, 700 ਰੁਪਏ ਦਾ ਇੱਕ ਜੀ।
ਲਓ ਜੀ, ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਲਦੀ ਜਲਦੀ ਵੀਡੀਓ ਨੂੰ ਜੀ। ਇਹ ਦੁਕਾਨਦਾਰਾਂ ਨੇ, ਜਿੰਨਾ ਭੈਣ ਭਰਾਵਾਂ ਨੇ ਦੁਕਾਨ ਦਾ ਕੱਪੜਾ ਲੈਣਾਗਾ, ਜਲਦੀ ਜਲਦੀ ਆਓ ਜੀ ਗਗਨ ਕਲਾਥ ਹਾਊਸ ਤੇ। ਜਿਨ੍ਹਾਂ ਨੇ ਕੰਮ ਸਟਾਰਟ ਕਰਨਾਗਾ, ਉਹਨਾਂ ਦਾ ਕੰਮ ਸਟਾਰਟ ਕਰਕੇ ਦੇਵਾਂਗੇ, ਵੈਰਾਈਟੀ ਬਣਾ ਕੇ ਦੇਵਾਂਗੇ ਜੀ। ਖੜ ਜਾ।
ਰੁਕ ਜਾਓ ਬਾਈ, ਰੁਕ ਜਾਓ, ਵੀਡੀਓ ਇੱਧਰ ਆਪਣੇ ਕਨੀ ਆ।
ਹਾਂਜੀ, ਉਹਨਾਂ ਦੀ ਵੈਰਾਈਟੀ ਬਣਾ ਕੇ ਦੇਵਾਂਗੇ। ਜਿਨ੍ਹਾਂ ਭੈਣ ਭਰਾਵਾਂ ਨੇ ਕੰਮ ਸਟਾਰਟ ਕਰਨਾਗਾ, ਉਹ ਜਲਦੀ ਜਲਦੀ ਪਹੁੰਚੋ ਗਗਨ ਕਲਾਥ ਹਾਊਸ ਤੇ। ਜਾਂ ਕਿੰਨਾ ਭੈਣ ਭਰਾਵਾਂ ਦਾ ਕੰਮ ਸਟਾਰਟ ਕੀਤਾ ਵਾ, ਅੱਧ ਤੋਂ ਅੱਧ ਰੇਟ ਦੇਵਾਂਗੇ। ਸਾਡੇ ਰਿਟੇਲ ਰੇਟ ਹੁੰਦੇ ਆ ਜੀ, ਹੋਲਸੇਲ ਪ੍ਰਾਈਸ ਅੱਡ ਹੁੰਦੇ ਹੈਗੇ। ਕਿਉਂ ਵੀਰੇ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਉਹ ਅਸੀਂ ਰੇਟ ਵੀਡੀਓ 'ਚ ਨਹੀਂ ਮੈਂਸ਼ਨ ਕਰਦੇ, ਉਹਨਾਂ ਵਾਸਤੇ ਰੇਟ ਅਲੱਗ ਆ ਜੀ।
ਉਹ
ਉਹ ਸਿੱਧਾ ਸਾਨੂੰ ਡਾਇਰੈਕਟ ਮਿਲੋ, ਦੁਕਾਨ ਤੇ ਆ ਕੇ ਮਿਲੋ। Contact ਨੰਬਰ ਆ 82848 12622, 82848 12622।
12622, 82848 12622 ਜੀ।
ਇੱਕ ਵੀਰੇ ਮੇਨ ਗੱਲ, ਜਿਨ੍ਹਾਂ ਨੇ ਫੋਰਨ ਵਾਸਤੇ, ਜਿਵੇਂ ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਆ, ਉਹ ਵੀ ਕੱਪੜਾ ਆਪਣੇ ਤੋਂ ਖਰੀਦ ਸਕਦੇ ਹੈਗੇ।
ਹਾਂਜੀ,
ਆਪਾਂ ਸ਼ਿਪਿੰਗ ਚਾਰਜ ਵੀ ਐਕਸਟਰਾ ਹੁੰਦੇ ਆ ਉਹਨਾਂ ਦੇ।
World wide delivery.
World wide delivery, ਜਿੱਥੇ ਮਰਜ਼ੀ ਕਰਾ ਲਓ, ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਮਰਜ਼ੀ ਕਰਾ ਲਓ। ਉਹਨਾਂ ਭੈਣ ਭਰਾਵਾਂ ਵਾਸਤੇ ਫੁੱਲ ਫਾਇਦੇ ਆ ਫੋਰਨ ਵਾਲਿਆਂ ਵਾਸਤੇ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ, ਫੋਰਨ ਵਾਲੇ ਜਿਹੜੇ ਭੈਣ ਭਰਾ ਸਾਡੇ ਤੋਂ ਕੱਪੜਾ ਖਰੀਦਣਗੇ, ਧਮਾਕਾ ਫੁੱਲ ਕਰਾਂਗੇ ਰੇਟਾਂ ਦੇ ਵਿੱਚ ਵੀ ਤੇ ਕੱਪੜਾ ਵੀ ਪੂਰਾ ਘੈਂਟ ਦੇਵਾਂਗੇ ਜੀ ਵੀਡੀਓ।
ਵੈਰਾਈਟੀ ਹੁੰਦੀ ਆ ਪੂਰੀ ਵਧੀਆ, ਰੇਟ ਹੁੰਦਾ ਅੱਧ ਜੀ ਮਾਰਕੀਟ ਨਾਲੋਂ, ਤੁਹਾਨੂੰ ਅੱਧ ਤੋਂ ਅੱਧ ਰੇਟ 'ਚ ਮਿਲਣਗੇ। ਇਹੀ ਸੂਟ ਤੁਸੀਂ ਲੈਣ ਜਾਂਦੇ ਹੋ, ਘੱਟੋ ਘੱਟ 1500-1600 ਦਾ ਮਿਲਦਾ, ਆਪਾਂ ਦੇਣੇ ਆ 1200 ਦੇ ਦੋ, 700 ਰੁਪਏ ਦਾ ਇੱਕ।
700 ਰੁਪਏ ਦਾ ਇੱਕ ਜੀ,
ਪਿਓਰ ਮਸਲੀਨ ਦੇ ਸੂਟ ਹੋਣੇ, ਨਾਲ ਫੁੱਲ ਪਿਓਰ ਦੇ ਦੁਪੱਟੇ ਹੋਣਗੇ, ਵੱਡੇ ਪਣੇ ਦੇ ਦੁਪੱਟਾ ਜੀ, ਕੋਈ ਦੁਪੱਟਾ 2.5 ਮੀਟਰ ਦਾ, ਕੋਈ ਦੁਪੱਟਾ 3 ਮੀਟਰ ਦਾ। ਰੇਟ ਹੈਗਾ 1200 ਦੇ ਦੋ, 700 ਰੁਪਏ ਦਾ ਇੱਕ ਜੀ।
700 ਰੁਪਏ ਦਾ ਇੱਕ ਜੀ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ bhadaur, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲਾਥ ਹਾਊਸ। ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ। ਆਰਡਰ ਨੰਬਰ ਹੈਗਾ 82848 12622, 82848 12622 ਜੀ।
ਜਿਹੜੇ ਭੈਣ ਭਰਾ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਆ ਜੀ, ਉਹ ਵੀ ਆਪਣੇ ਤੋਂ ਸ਼ਾਪਿੰਗ ਕਰ ਸਕਦੇ ਹੈਗੇ, ਉਹਨਾਂ ਲਈ ਸ਼ਾਪਿੰਗ ਅਵੇਲੇਬਲ ਹੈ ਜੀ। ਉਹ ਜ਼ਰੂਰ ਸਾਨੂੰ ਮੈਸੇਜ ਕਰਨ। ਅਸੀਂ ਕੈਨੇਡਾ ਤੋਂ, ਅਸੀਂ ਅਮਰੀਕਾ ਤੋਂ, ਜਿੱਥੇ ਮਰਜ਼ੀ ਬੈਠੇ ਆ, ਵਰਲਡ ਵਾਈਡ ਜਿਹੜੇ ਮਰਜ਼ੀ ਖੂੰਜੇ 'ਚ ਬੈਠੇ ਆ ਜੀ, ਉਹ ਸਾਨੂੰ ਮੈਸੇਜ ਕਰਨ, ਵੀਰੇ ਅਸੀਂ ਕੱਪੜਾ ਲੈਣਾ, ਅਸੀਂ ਵੀਡੀਓ ਕਾਲ ਤੇ ਪਸੰਦ ਕਰਾਵਾਂਗੇ ਜੀ। ਵੀਡੀਓ ਕਾਲ ਤੇ ਪਸੰਦ ਕਰਾ ਕੇ ਕੋਰੀਅਰ ਤੁਹਾਨੂੰ ਕਰਾਂਗੇ, ਕੱਪੜਾ ਓਕੇ ਦੀ ਰਿਪੋਰਟ ਹੋਊਗਾ, ਸਾਰਾ ਚੈੱਕ ਕਰਕੇ ਪਾਵਾਂਗੇ। ਸਾਨੂੰ ਮੈਸੇਜ ਜ਼ਰੂਰ ਕਰੋ। ਜਿਹੜੇ ਭੈਣ ਭਰਾ ਫੋਰਨ ਕੰਟਰੀ ਦੇ ਵਿੱਚ ਬੈਠੇ ਆ, ਜਿਹੜੇ ਇੰਡੀਆ ਦੇ ਵਿੱਚ ਆ, ਸ਼ੇਅਰ ਕਰ ਦਿਓ ਗਾਹਾਂ ਦੀ ਗਾਹਾਂ, ਕਿਉਂਕਿ ਭੈਣਾਂ ਦੇ ਫਾਇਦੇ ਹੋ ਸਕਣ। ਨਹੀਂ ਤਾਂ ਉਹ ਹੋ ਜਾਂਦਾ ਅੱਗੇ ਜਾਓਗੇ
ਠੱਗੇ ਜਾਓਗੇ,
ਠੱਗੇ ਜਾਓਗੇ, ਗਲੀਆਂ 'ਚ ਜਾਓਗੇ,
ਲਓ ਜੀ ਵੱਢੇ ਜਾਓਗੇ।
ਵੱਢੇ ਜਾਓਗੇ।
ਅੱਧੀ ਗੱਲ ਰਹਿ ਗਈ ਸੀ।
ਹਾਂਜੀ, ਵੀਡੀਓ ਸਟਾਰਟ ਕਰੋ ਜੀ।
ਲਓ ਜੀ, ਆਰਟੀਕਲ ਹੈਗਾ ਓਕੇ ਰਿਪੋਰਟ ਆ, ਪਿਓਰ ਮਸਲੀਨ ਦੇ ਸੂਟ ਆ, ਨਾਲ ਹੈਗਾ ਫੁੱਲ ਪਿਓਰ ਦੇ ਦੁਪੱਟੇ। ਰੇਟ ਹੈਗਾ 1200 ਦੇ ਦੋ, 700 ਰੁਪਏ ਦਾ ਇੱਕ ਜੀ। ਚੱਲਦੀ ਵੀਡੀਓ ਨੂੰ ਸਾਰੀਆਂ ਭੈਣਾਂ ਦੱਬ ਕੇ ਸ਼ੇਅਰ ਕਰਦਿਆ ਕਰੋ, ਸ਼ੇਅਰ ਕਰਨ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੁੰਦਾ। ਤੇ ਜਿਹੜੇ ਭੈਣ ਭਰਾ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹ ਜਲਦੀ ਜਲਦੀ ਦੁਕਾਨ ਤੇ ਆ ਜਾਓ, ਫੁੱਲ ਹੋਣਗੇ ਫਾਇਦੇ। ਰੇਟ ਰਹੂਗਾ ਸੇਮ 1200 ਦੇ ਦੋ, 700 ਰੁਪਏ ਦਾ ਇੱਕ। ਉਹਨਾਂ ਵਾਸਤੇ ਰੇਟ ਹੈਗਾ ਅਲੱਗ, ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ ਕੱਪੜਾ ਜੀ।
ਜਲਦੀ ਜਲਦੀ ਪਹੁੰਚੋ ਜੀ ਗਗਨ ਕਲਾਥ ਹਾਊਸ ਤੇ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ, ਇੱਕ ਵਾਰ ਜ਼ਰੂਰ ਆ ਕੇ ਜਾਓ ਜੀ ਦੁਕਾਨ ਤੇ। ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ।
ਸ਼ਹਿਰ bhadaur, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਸਾਹਮਣੇ ਜੀ, ਗਗਨ ਕਲਾਥ ਹਾਊਸ ਜੀ।
ਅੱਧਾ ਅੱਧਾ ਬੋਲਾ।
Contact ਨੰਬਰ ਆਪਣਾ 82848 12622, 828 12622।
48 12 622 ਜੀ।
ਬਾਈ ਜੀ।
ਲਓ ਜੀ, ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਬੇਨਤੀ ਕਰਦੇ ਆ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ।
ਹਾਂਜੀ ਹਾਂਜੀ
ਤੇ ਰੇਟ ਆਪਣੇ ਕੋਲ ਅੱਧੇ ਤੋਂ ਅੱਧੇ ਹੁੰਦੇ ਆ, ਕੱਪੜਾ ਇੱਕ ਨੰਬਰ ਕੁਆਲਿਟੀ ਹੁੰਦੀ ਹੈ। ਜਿਹੜੇ ਭੈਣ ਭਰਾ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਦਿਲ ਤੋਂ ਧੰਨਵਾਦ ਕਰਦੇ ਆ ਜੀ, ਉਹਨਾਂ ਦਾ ਜੀ ਆਇਆਂ ਨੂੰ। ਜਿਹੜੇ ਭੈਣ ਭਰਾਵਾਂ ਨੇ ਆਉਣਾਗਾ ਤੇ ਆਪਣੀ ਗਿਫਟ ਵਾਲੀ ਸਕੀਮ ਚੱਲੀ ਜਾਂਦੀ ਆ ਇੰਸਟਾਗ੍ਰਾਮ ਤੇ, ਜਿਵੇਂ ਆਪਾਂ ਦੱਸਦੇ ਹੁੰਦੇ ਆ, 10 ਦਿਨ ਸਟੋਰੀਆਂ ਲਾਓ, 11ਵੇਂ ਦਿਨ ਆ ਕੇ ਆਪਣਾ ਗਿਫਟ ਲੈ ਜਾਓ ਜੀ। ਸਕਰੀਨਸ਼ਾਟ ਸਾਡੇ ਕੋਲ ਲੈ ਕੇ ਆਓ ਤੇ ਵੀਰੇ 5000 ਵਾਲੀ ਦੱਸ ਦਿਓ।
ਹਾਂਜੀ ਵੀਰੇ, 5000 ਤੋਂ ਜਿਵੇਂ ਜਿਹੜਾ ਆਪਣੇ ਭੈਣ ਭਰਾ 5000 ਤੋਂ ਪਲੱਸ ਸ਼ਾਪਿੰਗ ਕਰਦਾ, ਉਹਨਾਂ ਵਾਸਤੇ ਵੀ ਉਵੇਂ ਹੀ ਹੈ ਗਿਫਟ।
ਹਾਂਜੀ ਹਾਂਜੀ।
5000 ਤੋਂ ਪਲੱਸ ਸ਼ਾਪਿੰਗ ਕਰਿਆ ਕਰੋ ਜੀ, ਗਗਨ ਕਲਾਥ ਤੋਂ ਗਿਫਟ ਲੈ ਜਾਓ, ਗਿਫਟ ਦਿੰਦੇ ਆ। ਤੇ ਜਿਹੜਾ ਭੈਣ ਭਰਾ ਸਾਡੀ 10 ਦਿਨ ਸਟੋਰੀ ਲਾਊਗਾ ਇੰਸਟਾਗ੍ਰਾਮ ਤੇ, ਸਾਨੂੰ ਮੈਂਸ਼ਨ ਜ਼ਰੂਰ ਕਰਿਆ ਕਰੋ ਜੀ। ਮੈਂਸ਼ਨ ਕਰਨਾ ਅਸੀਂ ਉਹਨਾਂ ਦੀ ਵੀ ਸਟੋਰੀ ਲਾ ਦਿੰਦੇ ਹਾਂ, ਅੱਗੇ ਸ਼ੇਅਰ ਹੋ ਜਾਂਦੀ ਹੈ ਸਟੋਰੀ ਜੀ। ਜ਼ਰੂਰ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਗਿਫਟਾਂ ਦਾ ਲਾਭ ਉਠਾਓ ਜੀ ਗਗਨ ਕਲਾਥ ਹਾਊਸ।
ਐਡਰੈਸ ਨੋਟ ਕਰ ਲਓ ਜੀ, ਸ਼ਹਿਰ bhadaur, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲਾਥ ਹਾਊਸ।
ਲਓ ਜੀ, ਤੁਹਾਡੀ ਆਪਣੀ ਦੁਕਾਨ ਜੀ
Gagan cloth house
Gagan cloth house ਜੀ।
ਤੇ ਆਪਣਾ ਨੰਬਰ ਹੈਗਾ 828
Bhadaur ਜੀ,
48 12622,
48
82848
12622,
12622,
12622 ਜੀ। ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ, ਜ਼ਿਲ੍ਹਾ
ਬਰਨਾਲਾ ਜੀ,
ਬਰਨਾਲਾ ਜੀ,
ਸ਼ਹਿਰ
bhadaur,
bhadaur, ਤਿੰਨ
ਨੇੜੇ
ਤਿੰਨ ਗੁਣੀ
ਕੋਣੀ
HDFC
bank,
bank ਜੀ,
ਸਾਹਮਣੇ।
HDFC bank,
Gagan ਕਲਾਥ ਹਾਊਸ ਜੀ।
ਹਾਂਜੀ, ਗਗਨ ਕਲਾਥ ਹਾਊਸ ਜੀ। ਲਓ ਜੀ, ਤੁਹਾਡੀ ਆਪਣੀ ਦੁਕਾਨ ਗਗਨ ਕਲਾਥ ਹਾਊਸ। ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ
ਧਮਾਕੇ ਦੇ ਨਾਲ ਜੀ।
ਧਮਾਕੇ ਦੇ ਨਾਲ ਜੀ।
ਓਕੇ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਬੇਨਤੀ
ਓਕੇ
ਕਰ ਦਿਓ ਜੀ, ਕਰ ਦਿਓ, ਕਰ ਦਿਓ।
ਕਰਦੇ ਆ ਜੀ।
ਕਰ ਓਕੇ।
ਓਕੇ ਜੀ।